ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਅਸੀਂ ਪੇਪਰ ਕਲੀਅਰ ਕਰਕੇ ਦਿਖਾਇਆ। ਵੀ ਉਹ ਲੋਕ ਕਹਿੰਦੇ ਸੀ ਵੀ ਕੀ ਕਰੋਗੇ ਪੜ੍ਹਾ ਕੇ ਧੀਆਂ ਨੂੰ, ਤੁਸੀਂ ਵਿਆਹ ਕੇ ਤੋਰੋ ਪਰਾਂ, ਵੀ ਕੀ ਕਰਾਉਣਾ ਇੰਨਾ ਪੜ੍ਹ ਕੇ। ਲੋਕ ਵੀ ਕਹਿ ਦਿੰਦੇ ਸੀ ਵੀ ਪੜ੍ਹ ਲਿਖ ਕੇ ਵੀ ਖੇਤ ਦਾ ਕੰਮ ਹੀ ਕਰਨਾ, ਤਾਂ ਫਿਰ ਕੀ ਫਾਇਦਾ ਨਹੀਂ ਪੜ੍ਹਾਈ ਦਾ। ਪਰ ਸਰ, ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਇਹ ਕਰ
ਤੁਹਾਡੀ ਭੈਣ ਵੀ ਦੇਖਿਆ ਸੀਗਾ, ਤੁਸੀਂ ਵੀ ਉੱਥੇ ਕੰਮ ਕਰਾਉਂਦੇ ਹੋ, ਤਾਂ ਉਹਦੇ ਨਾਲ ਨਾਲ ਕੰਮ ਦੇ ਨਾਲ ਨਾਲ ਪੜ੍ਹਾਈ ਕਰਦੇ ਹੋ?
ਹਾਂਜੀ ਸਰ, ਕੰਮ ਵੀ ਕਰਦੇ ਘਰ ਦਾ, ਪੜ੍ਹਾਈ ਵੀ ਕਰਦੇ, ਦੋਨੋਂ ਕੰਮ ਕਰਦੇ।
ਕੀ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਸਮਾਜ ਸੇਵੀ ਬਹੁਤ ਨੇ ਜਿਹੜੇ ਮਦਦ ਕਰਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਮੈਂ ਕੁਛ ਵੀ ਨਹੀਂ ਕਹਿਣਾ ਚਾਹੁੰਦੀ।
ਮਦਦ ਮੰਗਣੀ ਨਹੀਂ ਚਾਹੁੰਦੇ ਹੈਗੇ?
ਨਾ ਜੀ।
ਖੁਦ ਕਰੋਗੇ?
ਖੁਦ ਹਾਂਜੀ।
ਤੇ ਬਾਕੀ ਮਾਂ-ਬਾਪ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੁੜੀਆਂ ਨੂੰ ਬਹੁਤ ਸਮਝਦੇ ਸੀਗੇ, ਤਾਂ ਤੁਹਾਡੇ ਇੱਕ ਮਾਂ ਮਜ਼ਦੂਰੀ ਕਰਕੇ ਤੁਹਾਨੂੰ ਤਿੰਨਾਂ ਬੇਟੀਆਂ ਨੂੰ ਅੱਜ ਪੜ੍ਹਾ ਲਿਖਾ ਰਹੀ ਆ, ਹਨਾ, ਮੁਕਾਮ ਤੇ ਪਹੁੰਚਾਉਂਦੀ?
ਮੈਨੂੰ ਤਾਂ ਐਵੇਂ ਹੀ ਲੱਗਦਾ ਵੀ ਕੁੜੀਆਂ ਨੂੰ ਪੜ੍ਹਾਉਣਾ ਚਾਹੀਦਾ ਵਾ, ਵੱਧ ਤੋਂ ਵੱਧ ਮਾਂ ਬਾਪ ਨੂੰ ਸਮਝਣਾ ਚਾਹੀਦਾ ਆਪਦੀਆਂ ਬੱਚਿਆਂ 'ਤੇ ਜਾਂ ਬੱਚੇ ਹੋਣ, ਕੋਈ ਵਿਸ਼ਵਾਸ ਕਰਨਾ ਚਾਹੀਦਾ ਉਹਨਾਂ 'ਤੇ ਅਤੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੋਤਸਾਹਿਤ ਕਰਨਾ ਚਾਹੀਦਾ ਗਾ ਅਤੇ ਬਸ।
ਹੁਣ ਸੁਪਨਾ ਕੀ ਆ ਤਿੰਨੇ ਭੈਣਾਂ ਦਾ ਅੱਗੇ?
ਵੈਸੇ ਸਾਡਾ ਸੁਪਨਾ ਤਾਂ ਹੁਣ JRF clear ਕਰਨਾ, PhD ਅਤੇ ਡਾਕਟਰ ਬਣਨਾ ਗਾ ਅਤੇ ਬਾਕੀ ਜੋ ਵਾਹਿਗੁਰੂ ਸਮਝੇ ਹੋਏ।
ਬੇਸ਼ਿਕਵੇ ਹੁੰਦੇ ਆ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਸੇ ਕਥਨੀ ਨੂੰ ਸੱਚ ਕਰ ਦਿਖਾਇਆ Mansa ਜ਼ਿਲ੍ਹੇ ਦੇ ਕਸਬਾ ਬੁਢਲਾਡਾ ਦੀਆਂ ਤਿੰਨ ਮਜ਼ਦੂਰੀ ਕਰਨ ਵਾਲੀ ਮਾਂ ਤੇ ਗ੍ਰੰਥੀ ਦੀਆਂ ਬੇਟੀਆਂ ਨੇ। ਸਾਡੇ ਨਾਲ ਨੇ ਤਿੰਨੇ ਬੇਟੀਆਂ ਜਿਨ੍ਹਾਂ ਵੱਲੋਂ UGC TET ਪਾਸ ਕੀਤਾ ਗਾ ਤੇ ਸਾਡੇ ਨਾਲ ਨੇ। ਪਹਿਲਾਂ ਤਾਂ ਸਵਾਗਤ ਆ ਬੇਟਾ ਤੁਹਾਡਾ, ਤੁਸੀਂ ਕਲੀਅਰ ਕੀਤਾ ਗਾ।
ਬਹੁਤ ਬਹੁਤ ਧੰਨਵਾਦ, thank you.
ਕੀ ਕਹੋਗੇ ਜਿਹੜਾ ਅੱਜ ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ ਹੋ ਰਹੀ ਆ, ਤਾਂ ਤਿੰਨੇ ਭੈਣਾਂ ਨੇ ਇੱਕੇ ਵਾਰ 'ਚ ਉਡਾਨ ਐਡੀ ਭਰੀ ਹੈਗੀ, ਹੰਭਲਾ ਮਾਰਿਆ ਗਾ?
ਸਰ, ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਅਸੀਂ ਪੇਪਰ ਕਲੀਅਰ ਕਰਕੇ ਦਿਖਾਇਆ। ਵੀ ਉਹ ਲੋਕ ਕਹਿੰਦੇ ਸੀ ਵੀ ਕੀ ਕਰੋਗੇ ਪੜ੍ਹਾ ਕੇ ਧੀਆਂ ਨੂੰ, ਤੁਸੀਂ ਵਿਆਹ ਕੇ ਤੋਰੋ ਪਰਾਂ, ਵੀ ਕੀ ਕਰਾਉਣਾ ਇੰਨਾ ਪੜ੍ਹ ਕੇ। ਲੋਕ ਵੀ ਕਹਿ ਦਿੰਦੇ ਸੀ ਵੀ ਪੜ੍ਹ ਲਿਖ ਕੇ ਵੀ ਖੇਤ ਦਾ ਕੰਮ ਹੀ ਕਰਨਾ, ਤਾਂ ਫਿਰ ਕੀ ਫਾਇਦਾ ਨਹੀਂ ਪੜ੍ਹਾਈ ਦਾ। ਪਰ ਸਰ, ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਇਹ ਕਰ ਦਿੱਤਾ।
ਮਿਹਣੇ ਵੱਜਦੇ ਸੀ ਜਿਵੇਂ ਮਾਂ ਸੁਬਾਹ ਮਜ਼ਦੂਰੀ ਕਰਨ ਜਾਂਦੀ ਸੀ ਤਾਂ ਬੇਟੀਆਂ ਵੀ ਪੜ੍ਹਦੀਆਂ ਨੇ, ਵੀ ਇਹਨਾਂ ਨੂੰ ਕਿਉਂ ਇੰਨਾ ਪੈਸਾ?
ਹਾਂਜੀ, ਵੱਜਦੀ ਸੀ ਮੇਰੇ ਤਾਂ।
ਕੀ ਕਹਿੰਦੇ ਸੀਗੇ ਲੋਕ?
ਲੋਕ ਕਹਿੰਦੇ ਸੀ ਵੀ ਊਂ ਬਸ ਵੀ ਧੀਆਂ ਤੇ ਪੈਸੇ ਲਾਈ ਜਾਂਦੇ ਨੇ, ਵਿਆਹ ਕੇ ਪਰਾਂ ਕਰੋ।
ਕੀ ਹਾਲਾਤ ਸੀ ਘਰ ਦੇ ਜਦੋਂ ਪੜ੍ਹਦੇ ਹੋ ਤਾਂ ਮਨ ਜ਼ਿਹਨ ਦੇ ਵਿੱਚ ਕੀ ਆਉਂਦਾ ਸੀਗਾ?
ਸਰ, ਘਰ ਦੀ ਹਾਲਤ ਦੇਖ ਕੇ ਮਨ ਖਰਾਬ ਵੀ ਹੁੰਦਾ ਸੀ, ਵੀ ਦੁੱਖ ਵੀ ਹੁੰਦਾ ਸੀ ਵੀ ਅਸੀਂ ਕੀ ਕਰ ਸਕਦੇ ਹਾਂ ਕੁਛ ਨਾ ਕੁਛ। ਪਰ ਮੰਮੀ ਪਾਪਾ ਨੂੰ ਦੇਖ ਕੇ ਹੌਸਲਾ ਬਹੁਤ ਦਿੱਤਾ ਮੰਮੀ ਪਾਪਾ ਨੇ ਵੀ ਤੁਸੀਂ ਪੜ੍ਹੋ ਜਿੰਨਾ ਪੜ੍ਹਿਆ ਜਾਂਦਾ। ਫਿਰ ਸਰ, ਅਸੀਂ ਹਿੰਮਤ ਨਹੀਂ ਹਾਰੀ ਵੀ ਅਸੀਂ ਪੜ੍ਹਨਾ ਤਾਂ ਪੜ੍ਹਨਾ ਹੀ ਆ।
ਜਿਵੇਂ ਇੰਨੀ ਮਿਹਨਤ ਕਰਦੇ ਸੀ ਘਰ ਦੇ ਵਿੱਚ ਬੈਠ ਕੇ, ਤਾਂ ਕਿਸੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਕਿਸੇ ਸਮਾਜ ਸੇਵੀ ਨੇ ਕੋਈ ਆ ਕੇ ਤੁਹਾਡੀ ਬਾਂਹ ਫੜੀ ਸੀ, ਕਿਸੇ ਨੇ ਕੋਈ ਮਦਦ?
ਨਹੀਂ ਸਰ, ਕਿਸੇ ਨੇ ਨਹੀਂ ਕੋਈ ਮਦਦ ਕੀਤੀ। ਸਾਰਾ ਆਪਣਾ ਆਪਣੇ ਘਰੇ ਬਹਿ ਕੇ ਮਾਂ ਪਿਓ ਨੇ ਸਪੋਰਟ ਕੀਤਾ ਜੀ, ਫਿਰ ਕੀਤਾ ਸਾਰਾ ਕੁਛ।
ਹੁਣ ਕੀ ਸੁਪਨਾ ਹੈ, ਕੀ ਬਣਨਾ ਚਾਹੁੰਦੇ ਹੋ?
ਸਰ, ਹੁਣ JRF ਦੀ ਤਿਆਰੀ ਕਰਦੇ ਹਾਂ। ਹਾਂਜੀ।
ਕੀ ਨਾਮ ਹੈ ਜੀ?
ਬੇਅੰਤ ਕੌਰ ਸਰ।
ਬੇਅੰਤ, ਕੀ ਕਹੋਗੇ ਅੱਜ ਜਿਹੜਾ ਤਿੰਨੇ ਭੈਣਾਂ ਨੇ ਨਾਮ ਚਮਕਾਇਆ ਆਪਣੇ ਮਾਂ-ਬਾਪ ਦਾ, ਹਨਾ, ਕੀ ਸੁਪਨਾ ਗਾ, ਕੀ ਜਿਹੜਾ ਮਨ ਦੇ ਵਿੱਚ ਚੱਲ ਰਿਹਾ?
ਸਰ, ਪਹਿਲਾਂ ਤਾਂ ਖੁਸ਼ੀ ਬਹੁਤ ਹੁੰਦੀ ਹੈ ਸਰ ਜਦੋਂ ਆਪਾਂ ਨੈਟ ਕੁਛ ਕਰਦੇ ਹਾਂ, ਤੇ ਮੇਰੇ ਫਾਦਰ ਸਾਹਿਬ ਤੇ ਮੇਰੀ ਮੰਮੀ ਬਹੁਤ ਖੁਸ਼ ਨੇ।
ਕੀ ਕਰਦੇ ਨੇ ਮਾਤਾ ਪਿਤਾ?
ਮਾਤਾ ਪਿਤਾ, ਮੇਰੀ ਮੰਮਾ ਦਿਹਾੜੀ ਕਰਦੇ ਨੇ, ਖੇਤ ਜਾਂਦੇ ਨੇ, ਮਤਲਬ ਮੇਰੇ ਡੈਡੀ ਗ੍ਰੰਥੀ ਨੇ।
ਕਦੀ ਗੱਲਾਂ ਬਾਤਾਂ ਕਰਦੇ ਹੋਵੋਗੇ ਆਪਣੀ ਮਾਂ ਨਾਲ ਬੈਠ ਕੇ ਵੀ ਮਾਂ ਤੂੰ ਦਿਹਾੜੀ ਕਰਦੀ ਆ, ਕਦੇ ਸੁਪਨਾ ਏਦਾਂ ਪੂਰਾ ਹੋਊਗਾ, ਮਨ ਦੇ ਵਿੱਚ ਆਉਂਦਾ?
ਹਾਂਜੀ ਸਰ, ਉੱਥੇ ਬਹੁਤ ਆਉਂਦਾ ਸੀ। ਮੈਂ ਤਾਂ ਮੇਰੀ ਮੰਮੀ ਕਹਿੰਦੀ ਸੀ ਤੂੰ ਜਾਇਆ ਨਾ ਕਰ, ਧੁੱਪ ਬਹੁਤ ਹੁੰਦੀ ਆ। ਤੇ ਕਹਿੰਦੀ ਫਿਰ ਪੜ੍ਹਾਉਣਾ ਵੀ ਤਾਂ ਹੈਗਾ, ਤਾਂ ਜਾਣਾ ਤਾਂ ਪਊਗਾ ਹੀ।
ਫਿਰ ਕਿਵੇਂ ਤਿਆਰੀ ਕੀਤੀ ਇਹ ਜਿਹੜੇ ਅੱਜ ਨਾਮ ਚਮਕਾਇਆ ਆਪਣੇ ਮਾਂ-ਬਾਪ ਦਾ, ਕਿਸ ਤਰ੍ਹਾਂ ਕੋਈ ਟਿਊਸ਼ਨ ਵਗੈਰਾ ਰੱਖਿਆ ਸੀ ਜਾਂ ਕਿਤੇ ਕੋਚਿੰਗ ਲਈ?
ਨਹੀਂ ਸਰ, ਘਰੇ ਔਨਲਾਈਨ ਕਿਤਾਬਾਂ ਮੰਗਵਾ ਕੇ ਅਸੀਂ ਘਰੇ ਪੜ੍ਹੇ ਹਾਂ ਸਰ, ਸੈਲਫ ਸਟੱਡੀ ਕੀਤੀ।
ਕਿੰਨਾ ਸਮਾਂ ਪੜ੍ਹਦੇ ਸੀਗੇ?
ਸਮਾਂ ਸਰ 10 ਘੰਟੇ ਵੀ ਪੜ੍ਹ ਲੈਂਦੇ, ਕਦੇ ਥੋੜ੍ਹਾ ਵੱਧ ਹੋ ਜਾਂਦਾ, ਕਦੇ ਰਾਤ ਨੂੰ 2 ਵਜੇ ਉੱਠਦੇ, ਕਦੇ ਸੌਂਦੇ 2 ਵਜੇ।
ਦੇਖਿਆ ਸੀ ਜਦੋਂ ਅਸੀਂ ਘਰ ਆਏ ਉਦੋਂ ਵੀ ਤੁਸੀਂ ਨਾਲ ਆਪਣੀ ਮਾਤਾ ਦੇ ਨਾਲ ਕੰਮ ਵੀ ਕਰਾਉਂਦੇ, ਤੁਹਾਡੀ ਭੈਣ ਵੀ ਦੇਖਿਆ ਸੀਗਾ, ਤੁਸੀਂ ਵੀ ਉੱਥੇ ਕੰਮ ਕਰਾਉਂਦੇ ਹੋ, ਤਾਂ ਉਹਦੇ ਨਾਲ ਨਾਲ ਕੰਮ ਦੇ ਨਾਲ ਨਾਲ ਪੜ੍ਹਾਈ ਕਰਦੇ ਹੋ?
ਹਾਂਜੀ ਸਰ, ਕੰਮ ਵੀ ਕਰਦੇ ਘਰ ਦਾ, ਪੜ੍ਹਾਈ ਵੀ ਕਰਦੇ, ਦੋਨੋਂ ਕੰਮ ਕਰਦੇ।
ਲੱਗਦਾ ਨਹੀਂ ਵੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਸਮਾਜ ਸੇਵੀਆਂ ਨੂੰ ਤੁਹਾਡੀ ਬਾਂਹ ਫੜਨੀ ਚਾਹੀਦੀ ਹੈ, ਇੱਕ ਕੁੜੀਆਂ ਤਿੰਨ ਇੱਕ ਘਰ ਦੀਆਂ ਗਰੀਬ ਪਰਿਵਾਰ ਦੀਆਂ ਕੁੜੀਆਂ ਦੀ ਉਡਾਨ ਜਿਹੜੀ ਪੂਰੀ ਹੋ ਸਕੇ?
ਲੱਗਦਾ ਤਾਂ ਹੈ ਸਰ, ਤੇ ਬੈਠੇ ਨੇ ਸਰ।
ਕੀ ਨਾਮ ਹੈ?
ਹਰਦੀਪ ਕੌਰ।
ਹਰਦੀਪ, ਕੀ ਕਹੋਗੇ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਅੱਜ ਜਿਹੜਾ ਟੈਸਟ ਪਾਸ ਹੋਇਆ ਇੱਥੋਂ ਤੱਕ ਮੰਜ਼ਿਲ ਤੇ ਪਹੁੰਚਣ ਲਈ?
ਮੁਸ਼ਕਲਾਂ ਤਾਂ ਆਉਂਦੀਆਂ ਨੇ, ਹਰ ਇੱਕ ਚੀਜ਼ ਕਹਿ ਦਿੰਦੇ ਆ ਅਸੰਭਵ ਹੁੰਦੀ ਆ ਪਰ ਸੰਭਵ ਨਹੀਂ ਹੁੰਦੀ। ਮੈਨੂੰ ਨਹੀਂ ਲੱਗਦਾ ਵੀ ਕੋਈ ਮੁਸ਼ਕਲ ਆਈ ਹੈ। ਬਸ।
ਮਨ ਦੇ ਵਿੱਚ ਕਈ ਹੰਝੂ ਅੱਜ ਵੀ ਤੁਹਾਡੇ ਦਿਖਦੇ ਆ ਨਾ, ਖੁਸ਼ੀ ਦੇ ਆ ਜਾਂ ਇਹ ਦੁੱਖ ਦੇ ਆ ਵੀ ਇੰਨੇ ਮਾਂ-ਬਾਪ ਨੇ ਹਨਾ ਮਿਹਨਤ ਕਰਕੇ ਤੁਹਾਨੂੰ ਇੱਥੇ ਪਹੁੰਚਾਇਆ, ਜਾਂ ਇਹ ਖੁਸ਼ੀ ਹੈਗੀ?
ਖੁਸ਼ੀ ਦੇ ਹੰਝੂ ਨੇ।
ਮਨ ਦੇ ਵਿੱਚ ਕਦੀ ਆਉਂਦਾ ਸੀ ਵੀ ਸਾਡੇ ਕੋਲੇ ਕਿਤਾਬਾਂ ਨਹੀਂ ਜਾਂ ਤੁਹਾਨੂੰ ਪੜ੍ਹਨ ਲਈ ਕਿਸੇ ਦਾ ਹੈ?
ਮੈਨੂੰ ਸਟ੍ਰੈਸ ਬਹੁਤ ਰਹਿੰਦਾ ਸੀ ਵੀ ਕਿਤਾਬਾਂ ਨਹੀਂ ਹੈਗੀਆਂ, ਕਿੱਥੋਂ ਪੜਾਂਗੇ, ਕੀ ਕਰਾਂਗੇ। ਪਰ ਮੇਰੇ ਮਾਮੇ ਦਾ ਬੇਟਾ ਸੁਰਿੰਦਰ ਸਿੰਘ, ਪਹਿਲੀ ਵਾਰ MA ਦੀਆਂ ਕਿਤਾਬਾਂ ਮੈਨੂੰ ਉਹਨੇ ਲੈ ਕੇ ਦਿੱਤੀਆਂ ਸੀ। ਤੇ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ਨਾਂ ਦਾ ETT master ਆ, ਉਹਨਾਂ ਨੇ ਵੀ ਬਹੁਤ ਮੇਰੀ ਹੈਲਪ ਕੀਤੀ ਹੈ ਕਿਤਾਬਾਂ ਵਾਸਤੇ। ਤੇ ਕਿਤਾਬਾਂ ਇੱਥੋਂ ਪ੍ਰੋਵਾਈਡ ਤਾਂ ਨਹੀਂ ਹੋਈਆਂ, ਪਰ ਕਈ ਵਾਰ ਮੈਂ ਲਾਇਬ੍ਰੇਰੀ 'ਚ ਲੱਭਣ ਚਲੀ ਜਾਂਦੀ ਸੀ। ਸਾਡੇ ਗੁਰੂ ਨਾਨਕ ਕਾਲਜ 'ਚ ਬਹੁਤ ਵੱਡੀ ਲਾਇਬ੍ਰੇਰੀ ਆ, ਤੇ ਉੱਥੇ ਮੈਂ ਕਿਤਾਬਾਂ ਇਸ਼ੂ ਕਰਵਾਉਂਦੀ ਸੀ ਤੇ ਪੜ੍ਹਦੀ ਸੀ। ਤੇ ਕਈ ਵਾਰ ਮੈਂ ਉੱਥੇ ਬੈਠ ਕੇ ਪੜ੍ਹ ਲੈਂਦੀ ਸੀ, ਕਿਤਾਬ ਉੱਥੇ ਦੇ ਆਉਂਦੀ ਸੀ ਉਹਨਾਂ ਨੂੰ ਉੱਥੇ ਪੜ੍ਹ ਕੇ। ਤੇ ਬਸ।
ਨਾਰਾਜ਼ ਕਿੰਨੀ ਕੁ ਵਾਰੀ ਹੋਏ ਹੋਵੋਗੇ ਜਦੋਂ ਇਹ ਸਫ਼ਰ ਕਰਦੇ ਸੀ ਪੜ੍ਹਾਈ ਦਾ?
ਜਦੋਂ ਤੇ ਪੇਪਰ ਆਉਂਦਾ ਤੇ ਸਟ੍ਰੈਸ ਹੋ ਜਾਂਦਾ ਸੀ ਵੀ ਮੰਮੀ ਹੁਣ ਕੀ ਕਰਾਂਗੇ, ਵੀ ਜੇ ਨਾ ਹੋਇਆ ਫਿਰ ਕੀ ਕਰਾਂਗੇ। ਪਰ ਮੇਰਾ ਇੱਕ ਲਾਈਨ ਸੀਗੀ, ਪਲੱਸ 2 ਕਲਾਸ ਤੋਂ ਹੀ ਮੇਰੀ ਇੱਕ ਲਾਈਨ ਸੀ ਵੀ ਮੈਂ ਹਾਰਨਾ ਨਹੀਂ ਹੈਗਾ ਗਾ, ਵੀ ਮੈਂ ਹਾਰਨ ਦਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਬਸ ਇਹੀ ਲਾਈਨ ਨਾਲ ਮੈਂ ਅੱਗੇ।
ਦੱਸਿਆ ਤੁਸੀਂ ਵੀ ਕਮਾਈ ਦਾ ਕੋਈ ਸਾਧਨ ਨਹੀਂ ਸੀ ਨਾ, ਮਾਂ ਦਿਹਾੜੀ ਕਰਦੀ ਆ, ਤਾਂ ਮਨ 'ਚ ਇਹ ਨਹੀਂ ਲੱਗਦਾ ਸੀ ਵੀ ਖਰਚਾ ਵੀ ਕਰੀ ਜਾਂਦੇ ਆ ਵੀ ਤੇ ਕੋਈ ਕੋਚਿੰਗ ਵੀ ਹੈ ਨਹੀਂ, ਘਰੇ ਪੜ੍ਹ ਕੇ ਮੁਕਾਮ ਹਾਸਲ ਹੋ ਜੂ?
ਸੈਲਫ ਸਟੱਡੀ ਕਰਕੇ, ਮਿਹਨਤ ਕਰਕੇ ਕੁਝ ਵੀ ਪ੍ਰਾਪਤ ਕਰ ਸਕਦੇ ਹੋ। ਹਾਂਜੀ।
ਤੇ ਅਗਲਾ ਸੁਪਨਾ ਕੀ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਸਮਾਜ ਸੇਵੀ ਬਹੁਤ ਨੇ ਜਿਹੜੇ ਮਦਦ ਕਰਦੇ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹਨਾਂ ਨੂੰ ਮੈਂ ਕੁਝ ਵੀ ਕਹਿਣਾ ਨਹੀਂ ਚਾਹੁੰਦੀ।
ਮਦਦ ਮੰਗਣੀ ਨਹੀਂ ਚਾਹੁੰਦੇ ਹੈਗੇ?
ਨਾ ਜੀ।
ਖੁਦ ਕਰੋਗੇ?
ਖੁਦ ਹੀ। ਹਾਂਜੀ।
ਤੇ ਬਾਕੀ ਮਾਂ-ਬਾਪ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੁੜੀਆਂ ਨੂੰ ਬਹੁਤ ਸਮਝਦੇ ਸੀਗੇ, ਤਾਂ ਤੁਹਾਡੇ ਇੱਕ ਮਾਂ ਮਜ਼ਦੂਰੀ ਕਰਕੇ ਤੁਹਾਨੂੰ ਤਿੰਨਾਂ ਬੇਟੀਆਂ ਨੂੰ ਅੱਜ ਪੜ੍ਹਾ ਲਿਖਾ ਰਹੀ ਆ ਹਨਾ, ਮੁਕਾਮ ਤੇ ਪਹੁੰਚਾਉਣ ਦੀ?
ਮੈਨੂੰ ਤਾਂ ਐਵੇਂ ਹੀ ਲੱਗਦਾ ਵੀ ਕੁੜੀਆਂ ਨੂੰ ਪੜ੍ਹਾਉਣਾ ਚਾਹੀਦਾ ਵਾ, ਵੱਧ ਤੋਂ ਵੱਧ ਮਾਂ ਬਾਪ ਨੂੰ ਸਮਝਣਾ ਚਾਹੀਦਾ, ਆਪਦੀਆਂ ਬੱਚਿਆਂ ਤੇ ਜਾਂ ਬੱਚੇ ਹੋਣ ਕੋਈ ਵਿਸ਼ਵਾਸ ਕਰਨਾ ਚਾਹੀਦਾ ਉਹਨਾਂ ਤੇ, ਤੇ ਉਹਨਾਂ ਨੂੰ ਅੱਗੇ ਵਧਣ ਲਈ ਪ੍ਰੋਤਸਾਹਿਤ ਕਰਨਾ ਚਾਹੀਦਾ ਗਾ। ਤੇ ਬਸ।
ਹੁਣ ਸੁਪਨਾ ਕੀ ਆ ਤਿੰਨੇ ਭੈਣਾਂ ਦਾ ਅੱਗੇ?
ਵੈਸੇ ਸਾਡਾ ਸੁਪਨਾ ਤਾਂ ਹੁਣ JRF clear ਕਰਨਾ, PhD ਤੇ ਡਾਕਟਰ ਬਣਨਾ ਗਾ, ਤੇ ਬਾਕੀ ਜੋ ਵਾਹਿਗੁਰੂ ਸਮਝੇ ਉਹ ਕਰਵਾ।
ਕੀ ਕਹੋਗੇ ਮਾਤਾ ਜੀ, ਤੁਹਾਡੀਆਂ ਤਿੰਨ ਬੇਟੀਆਂ ਨੇ, ਜਿੱਥੇ ਲੋਕ ਬਹੁਤ ਸਮਝਦੇ ਆ, ਉਹ ਬੇਟੀਆਂ ਨੇ ਤੁਹਾਡਾ ਨਾਮ ਰੋਸ਼ਨ ਕੀਤਾ, ਤੁਸੀਂ ਦਿਹਾੜੀਆਂ ਕਰ ਕਰਕੇ ਆਪਣੇ ਬੇਟੀਆਂ ਨੂੰ ਪੜ੍ਹਾ ਰਹੇ ਹੋ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ ਜੀ ਬੇਟੀਆਂ ਦਾ, ਜਿਨ੍ਹਾਂ ਨੇ ਮੇਰਾ ਨਾਮ ਰੋਸ਼ਨ ਕੀਤਾ ਸਾਡਾ ਇਹਨਾਂ ਨੇ। ਤੇ ਮੈਂ ਹੋਰ ਬਹੁਤਾ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ ਜੀ। ਮੈਂ ਤਾਂ ਅਸਾਂ ਹੀ ਕਹਿੰਦੀ ਵੀ ਆਪਦੀਆਂ ਧੀਆਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਪੜ੍ਹਾਓ, ਵੱਧ ਤੋਂ ਵੱਧ ਲਾਡ ਦਿਓ, ਇਹਨਾਂ ਨੂੰ ਆਪਦੇ ਪੈਰਾਂ ਸਿਰ ਖੜਾ ਕਰੋ।
ਬੇਟੀਆਂ ਦੇ ਮਿਹਣੇ ਨਹੀਂ ਵੱਜਦੇ ਸੀ? ਲੋਕ ਕਹਿੰਦੇ ਹੋਣਗੇ ਬੇਟੀਆਂ ਨੂੰ ਤੁਸੀਂ ਦਿਹਾੜੀ ਕਰ।
ਕਹਿੰਦੇ ਤਾਂ ਹੈਗੇ ਤੇ ਜੀ, ਫਿਰ ਹੁਣ ਵੀ ਵਿਆਹ ਕਰ ਦੋ ਤੁਸੀਂ, ਵੀ ਵੱਡੀਆਂ ਹੋ ਰਹੀਆਂ ਨੇ ਵਾਧੂ ਕਹਿੰਦੇ। ਮੈਂ ਆਖਿਆ ਜੀ ਨਾ, ਅਸੀਂ ਤਾਂ ਵਿਆਹੁੰਦੇ ਨਹੀਂ ਹਜੇ, ਵੀ ਜਿੰਨੇ ਚਿਰ ਇਹ ਆਪਦੇ ਪੈਰਾਂ ਤੇ ਖੜੀਆਂ ਨਹੀਂ ਹੁੰਦੀਆਂ ਵੀ ਅਸੀਂ ਵਿਆਹ ਨਹੀਂ ਕਰਦੇ।
ਹੁਣ ਲੱਗਦਾ ਗਾ ਉਹ ਜਿਹੜਾ ਮਜ਼ਦੂਰੀ ਕਰਕੇ ਬੇਟੀਆਂ ਨੂੰ ਪੜ੍ਹਾ ਰਹੇ ਸੀ ਉਹਦਾ ਮੁੱਲ ਪਿਆ ਅੱਜ?
ਹਾਂਜੀ, ਹਾਂ ਹਾਂ, ਅੱਜ ਪਿਆ ਜੀ ਮਤਲਬ ਅੱਜ ਪਰਮਾਤਮਾ ਨੇ ਸਾਡੀ ਵਧੀਆ ਸੁਣ ਲਈ ਤੇ ਮੈਂ ਬਹੁਤ ਬਹੁਤ ਖੁਸ਼ ਹਾਂ ਜੀ ਇਸ ਤੋਂ।
ਸਰਕਾਰਾਂ ਜਿਹੜੀਆਂ ਵੱਡੇ ਵੱਡੇ ਦਾਅਵੇ ਕਰਦੀਆਂ ਨੇ, ਬੇਟੀ ਬਚਾਓ ਦੀਆਂ ਗੱਲ ਕਰਦੀਆਂ ਨੇ ਜਾਂ ਹੋਰ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਮਦਦ ਕਰਨ ਲਈ?
ਅਸੀਂ ਤਾਂ ਕੀ ਕਹਿਣਾ ਚਾਹੁੰਦਾ ਵੀ ਅਗਲੇ ਅੱਗੇ ਇਹਨਾਂ ਦੀ ਮਰਜ਼ੀ ਹੈ।
ਕਿਸੇ ਤੇ ਭਰੋਸਾ ਨਹੀਂ, ਆਪਦੇ ਆਪ ਤੇ ਭਰੋਸਾ।
ਆਪਦੇ ਆਪ ਤੇ ਆਈ ਹੈ ਆਪਾਂ ਨੂੰ ਤਾਂ, ਜੇ ਹੁਣ ਤੱਕ ਆਪਾਂ ਨੇ ਕਿਸੇ ਦਾ ਭਰੋਸਾ ਨਹੀਂ ਮੰਗਿਆ, ਮਾਲਕ ਦੀ ਭਰੋਸਾ ਕਰਨਾ ਜੀ ਤਾਂ।
ਬਿਲਕੁਲ, ਤੁਸੀਂ ਦੇਖਿਆ ਜਿਹੜਾ ਇਹ ਬੁਢਲਾਡਾ ਦੀਆਂ ਤਿੰਨ ਬੇਟੀਆਂ ਵੱਲੋਂ ਜਿਹੜਾ ਜਿੱਥੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕੀਤਾ, ਉੱਥੇ ਮਾਨਸਾ ਜ਼ਿਲ੍ਹੇ ਨੂੰ ਜੋ ਬੈਕਵਰਡ ਕਹਿੰਦੇ ਸੀ ਉਸ ਦਾ ਵੀ ਜਿਹੜਾ ਨਾਮ ਅੱਜ ਰੋਸ਼ਨ ਕਰਕੇ ਇੱਕ ਪੱਕੀ ਮੋਹਰ ਲਗਾ ਦਿੱਤੀ ਹੈ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਹੋਣਹਾਰ ਜਿਹੜੇ ਵਿਦਿਆਰਥੀ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰ ਰਹੇ ਆ। ਤੇ ਉੱਥੇ ਜਿਹੜਾ ਸਰਕਾਰ ਜਾਂ ਸਮਾਜ ਸੇਵੀਆਂ ਨੂੰ ਵੀ ਚਾਹੀਦਾ ਕਿ ਅਜਿਹੇ ਪਰਿਵਾਰਾਂ ਦੀ ਬਾਂਹ ਫੜੀ ਜਾਵੇ ਤਾਂ ਕਿ ਜੋ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਉਹ ਆਪਣਾ ਜਿਹੜਾ ਮੁਕਾਮ ਹਾਸਲ ਕਰ ਸਕਣ ਤੇ ਆਪਣੀ ਮੰਜ਼ਿਲ ਤੇ ਪਹੁੰਚ ਸਕਣ। ਅਮਰਜੀਤ ਸਿੰਘ, Punjab Tak, Budhlada, Mansa.